ਪੁਰਾਣੇ ਨਿਯਮ ਵਿੱਚ ਜ਼ਬੂਰਾਂ ਦੀ ਪੋਥੀ।
ਧੰਨ ਹੈ ਹਰੇਕ ਜੋ ਯਹੋਵਾ ਦਾ ਭੈ ਮੰਨਦਾ ਹੈ ਅਤੇ ਉਹਦੀਆਂ ਰਾਹਾਂ ਉੱਤੇ ਚੱਲਦਾ ਹੈ। ਤੂੰ ਆਪਣੇ ਹੱਥਾਂ ਦੀ ਕਮਾਈ ਜ਼ਰੂਰ ਖਾਵੇਂਗਾ, ਤੂੰ ਧੰਨ ਹੋਵੇਂਗਾ ਅਤੇ ਤੇਰਾ ਭਲਾ ਹੋਵੇਗਾ।
ਹਾਲੇਲੂਇਆ। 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 ਧੰਨ ਹੈ ਹਰੇਕ ਜਿਹੜਾ ਯਹੋਵਾ ਦਾ ਭੈ ਮੰਨਦਾ ਹੈ ਤੇ ਉਹਦੀ ਰਾਹਾਂ ਉੱਤੇ ਚੱਲਦਾ ਹੈ। ਤੇ ਉਹਦੇ ਲਈ ਖੁਦਾ ਦਾ ਵਾਅਦਾ ਹੈ, ਉਹਦੇ ਲਈ ਖੁਦਾ ਦਾ ਵਾਅਦਾ ਆ ਕਿ ਉਹ ਆਪਣੇ ਹੱਥਾਂ ਦੀ ਕਮਾਈ ਜ਼ਰੂਰ, ਜ਼ਰੂਰ ਖਾਵੇਗਾ ਤੇ ਉਹਦਾ ਭਲਾ ਹੋਵੇਗਾ। ਹਾਲੇਲੂਇਆ। ਹਾਲੇਲੂਇਆ। ਹੁਣ ਇਹੀ ਕਲਾਮ ਦਾ ਵਿਚਾਰ ਕਰਦੇ ਹਾਂ। ਹੱਥ ਦੀ ਕਮਾਈ ਉਹਨੇ ਖਾਣੀ ਆ ਅਜ਼ੀਜ਼ੋ, ਜਿਹੜਾ ਯਹੋਵਾ ਦਾ ਡਰ ਰੱਖਦਾ ਹੈ। ਹਾਲੇਲੂਇਆ। ਆਪਣੇ ਹੱਥ ਦੀ ਜਿਹੜੀ ਮਿਹਨਤ ਕੀਤੀ ਆ ਆਪਾਂ, ਉਹਦੀ ਕਮਾਈ ਉਸ ਬੰਦੇ ਨੇ ਖਾਣੀ ਆ, ਰੱਜ ਰੱਜ ਖਾਣੀ ਆ, ਜਿਹੜਾ ਉਹਦਾ ਡਰ ਰੱਖਦਾ ਹੈ, ਜਿਹੜਾ ਉਹਦੇ ਭੈ 'ਚ ਰਹਿੰਦਾ ਹੈ। ਇੱਥੇ ਕਿੰਨੀਆਂ ਕਮਾਈਆਂ, ਲੋਕ ਕਿੰਨੀਆਂ ਕਮਾਈਆਂ ਕਰਦੇ ਨੇ, ਪਤਾ ਹੀ ਨਹੀਂ ਲੱਗਦਾ ਕਮਾਈ ਕਿੱਧਰ ਜਾਂਦੀ। ਕਹਿੰਦੇ ਨਾ, ਕਈ ਕਹਿ ਦਿੰਦੇ ਨਾ, ਬੜੀ ਕਮਾਈ ਕੀਤੀ ਆ ਪਰ ਪਤਾ ਹੀ ਨਹੀਂ ਲੱਗਦਾ। ਬੜਾ ਕੰਮ ਕੀਤਾ, ਸਾਰਾ ਟੱਬਰ ਹੀ ਕਮਾਉਂਦੇ ਆ, ਫੇਰ ਵੀ ਕਮਾਈ ਦਾ ਪਤਾ ਹੀ ਨਹੀਂ ਲੱਗਦਾ ਕਮਾਈ ਕਿੱਧਰ ਚਲ ਜਾਂਦੀ ਹੈ। ਜਦੋਂ ਖੁਦਾ ਤੋਂ ਡਰ ਤੋਂ ਬਿਨਾਂ ਅਸੀਂ ਜਿਹੜਾ ਵੀ ਕੰਮ ਕਰਾਂਗੇ, ਉਹ 'ਚ ਅਸੀਂ ਸਫਲ ਨਹੀਂ ਹੋਣਾ। ਇਹ ਯਾਦ ਰੱਖੋ। ਹਰ ਚੀਜ਼ ਉਹਦੇ ਡਰ ਦੇ ਵਿੱਚ ਰਹਿ ਕੇ ਪੂਰੀ ਹੋਣੀ ਹੈ। ਤੁਹਾਡੀ ਭਗਤੀ ਉਹਦੇ ਡਰ ਵਿੱਚ ਰਹਿ ਕੇ ਪੂਰੀ ਹੋਣੀ ਆ, ਤੁਹਾਡੀ ਇਬਾਦਤ ਉਹਦੇ ਡਰ ਵਿੱਚ ਰਹਿ ਕੇ ਪੂਰੀ ਹੋਣੀ ਆ, ਤੁਹਾਡੀ ਦੁਆਵਾਂ ਉਹਦੇ ਡਰ ਵਿੱਚ ਰਹਿ ਕੇ ਪੂਰੀਆਂ ਹੋਣੀਆਂ, ਤੁਹਾਡਾ ਕਲਾਮ, ਸਾਡਾ ਕਲਾਮ ਉਹਦੇ ਡਰ ਵਿੱਚ ਰਹਿ ਕੇ ਪੂਰਾ ਹੋਣਾ। ਤੁਹਾਡੀ ਗਵਾਹੀਆਂ ਉਹਦੇ ਡਰ ਵਿੱਚ ਰਹਿ ਕੇ ਪੂਰੀਆਂ ਹੋਣੀਆਂ। ਹਾਲੇਲੂਇਆ। ਹਾਲੇਲੂਇਆ। ਖੁਦਾ ਦਾ ਵਾਅਦਾ ਆ ਕਿ ਨਾ ਜਿਹੜਾ ਧੰਨ ਉਹ ਮਨੁੱਖ ਜਿਹੜਾ ਯਹੋਵਾ ਦਾ ਡਰ ਰੱਖਦਾ, ਉਹਦਾ ਭੈ ਮੰਨਦਾ ਆ, ਉਹ ਆਪਣੇ ਹੱਥ ਦੀ ਕਮਾਈ ਨੂੰ ਖਾਵੇਗਾ, ਜਿਹੜਾ ਉਹਦਾ ਡਰ ਰੱਖਦਾ। ਤੇ ਖੁਦਾ ਦੇ ਕਲਾਮ ਲਿਖਿਆ, ਕਹਿੰਦਾ ਡਰਨ ਵਾਲਿਆਂ ਦੇ ਦੁਆਲੇ ਦੂਤ ਵਾੜਾ ਲਾ ਕੇ ਰੱਖਦੇ ਨੇ ਤੇ ਉਹਨਾਂ ਸਾਰੀ ਤਬਾਹੀ ਤੋਂ ਉਹਨਾਂ ਨੂੰ ਬਚਾ ਲੈਂਦੇ ਨੇ, ਜਿਹੜੇ ਯਹੋਵਾ ਦਾ ਡਰ ਰੱਖਦੇ ਨੇ। ਯਹੋਵਾ ਦਾ ਡਰ ਰੱਖਾਂਗੇ ਤੇ ਦੂਤ ਸਾਡੇ ਘਰਾਂ ਦੇ ਆਲੇ ਦੁਆਲੇ ਵਾੜ ਲਾਉਣਗੇ। ਜੇ ਅਸੀਂ ਡਰ ਨਹੀਂ ਰੱਖਦੇ ਖੁਦਾ ਦਾ, ਤੇ ਫਿਰ ਸਮਝ ਲਓ ਵੀ ਫਿਰ ਆਹ ਸਾਡੀਆਂ ਗੱਲਾਂ ਵਿੱਚ ਹੀ ਆ ਬਸ, ਸਿਰਫ ਕਹਿੰਦੇ ਨਾ, ਕਲਾਮ ਲਿਖਿਆ ਨਾ, ਅਸੀਂ ਬੁੱਲ੍ਹਾਂ ਤੋਂ ਪ੍ਰਭੂ ਪ੍ਰਭੂ, ਬੋਲੋ, ਹੁੰਗਾਰਾ ਤੇ ਭਰੋ। ਲਿਖਿਆ, ਅਸੀਂ ਬੁੱਲ੍ਹਾਂ ਤੋਂ ਪ੍ਰਭੂ, ਤੁਸੀਂ ਬੁੱਲ੍ਹਾਂ ਤੋਂ ਪ੍ਰਭੂ ਪ੍ਰਭੂ ਕਹਿੰਦੇ ਜੇ, ਪਰ ਲੇਕਿਨ ਤੁਹਾਡੇ ਦਿਲ ਜਿਹੜੇ ਆ ਯਿਸੂ ਤੋਂ ਦੂਰ ਨੇ। ਬੁੱਲ੍ਹਾਂ ਤੋਂ ਪ੍ਰਭੂ ਪ੍ਰਭੂ ਕਹਿੰਦੇ ਆ, ਲੇਕਿਨ ਦਿਲ ਉਹਤੋਂ ਬੜੀ ਦੂਰ।
ਜੇ ਅਸੀਂ ਡਰ ਨਹੀਂ ਰੱਖਦੇ ਖੁਦਾ ਦਾ, ਤੇ ਫਿਰ ਸਾਡੀ ਭਗਤੀ ਜਿਹੜੀ ਆ, ਉਹਦੇ ਵਿੱਚ ਤਾਂਹੀਓ ਫਿਰ ਜਦੋਂ ਭਗਤੀ ਅਸੀਂ ਕਰਦੇ ਆ ਨਾ, ਫਿਰ ਕਹਿੰਦੇ ਅਸੀਂ ਭਗਤੀ ਨਹੀਂ, ਭਗਤੀ ਦੁਆਵਾਂ ਵੀ ਕਰਦੇ ਪਏ ਤੇ ਸ਼ਾਂਤੀ ਕਿਉਂ ਨਹੀਂ ਮਿਲਦੀ? ਪ੍ਰਾਰਥਨਾ ਵੀ ਕਰਦੇ, ਸਭ ਕੁਝ ਕਰਦੇ ਪਏ, ਪਰ ਸ਼ਾਂਤੀ ਕਿਉਂ ਨਹੀਂ ਮਿਲਦੀ? ਇਹ ਉਦੋਂ ਨਹੀਂ ਹੁੰਦਾ ਜਦੋਂ ਸਾਡਾ ਭਲਾ ਉਦੋਂ ਨਹੀਂ ਹੁੰਦਾ ਜੇ ਅਸੀਂ ਡਰ ਨਹੀਂ ਰੱਖਦੇ। ਜੇ ਅਸੀਂ ਡਰ ਰੱਖਦੇ ਹਾਂ ਤੇ ਫਿਰ ਭਲਾ ਵੀ ਹੁੰਦਾ ਹੈ। ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਫਿਰ ਭਲਾ ਵੀ ਹੁੰਦਾ ਹੈ ਸਾਡਾ। ਇਹ ਮੈਂ ਨਹੀਂ ਕਹਿ ਰਿਹਾ, ਇਹ ਕਲਾਮ ਕਹਿ ਰਿਹਾ। ਹਾਲੇਲੂਇਆ। ਹਾਲੇਲੂਇਆ। ਡਰ ਵਿੱਚ ਰਹਿ ਕੇ ਭਗਤੀ ਕਰਾਂਗੇ ਤੇ ਖੁਦਾ ਮਸਹ ਦੇ ਕੇ ਰੱਖੇਗਾ, ਖੁਦਾ ਮਸਹ ਦੇਵੇਗਾ ਆਪਣਾ, ਖੁਦਾ ਵਧਾਵੇਗਾ ਆਪਣੇ ਵਿੱਚ। ਦਲਜੀਤ, ਅੱਜ ਮੈਂ ਕਿਹਾ ਨਾ ਭਾਈਆਂ ਨਾਲ ਮਿਲ ਕੇ ਦੁਆ ਕਰਾਂਗੇ, ਤੇ ਦਲਜੀਤ ਨੇ ਅੱਜ ਦੁਆ ਜਦੋਂ ਕੀਤੀ ਤੇ ਮੈਨੂੰ ਗੱਲ ਚੇਤੇ ਆ ਗਈ ਇਹਦੀ, ਜਦ ਪਹਿਲੀ ਵਾਰੀ ਚਰਚ ਆਉਣਾ ਸੀ। ਇਹਨੂੰ ਮੈਂ ਕਿਹਾ, ਦਲਜੀਤ ਚਰਚ ਆਈਂ ਐਤਕੀ ਸੋਮਵਾਰ, ਐਤਕੀ ਐਤਵਾਰ। ਇਹ ਫੇਰ ਨਹੀਂ ਆਇਆ। ਫੇਰ ਅਗਲੀ ਵਾਰ ਮੈਂ ਇਹਨੂੰ ਕਿਹਾ, ਮੈਂ ਦਲਜੀਤ ਚਰਚ ਆਈਂ ਯਾਰ। ਇਹਨੇ 3-4 ਸਾਲ ਪਹਿਲਾਂ ਛੱਡਤਾ ਸੀ, ਰੱਬ ਨੂੰ ਛੱਡਤਾ ਸੀ। ਫੇਰ ਆਪਣੇ ਉਹੀ ਕੰਮਾਂ 'ਚ ਗਿਆ। ਤੇ ਮੈਂ ਚਰਚ ਸੰਗਤ ਚ ਆਈਂ ਯਾਰ। ਕਹਿੰਦਾ ਭਾਜੀ ਆਵਾਂਗਾ ਸੰਗਤ। ਫੇਰ ਮੈਨੂੰ ਹੌਲੀ ਜਿਹੀ ਕਹਿੰਦਾ, ਭਾਈ ਸੰਗਤ ਤੇ ਮੈਂ ਆ ਜਾਵਾਂਗਾ, ਤੇ ਪਰ ਮੈਨੂੰ ਦੁਆ ਕਰਨ ਲਈ ਨਾ ਕਹੀਂ। ਹਾਲੇਲੂਇਆ। ਕਹਿੰਦਾ ਸੰਗਤ ਤੇ ਮੈਂ ਆ ਜਾਵਾਂਗਾ, ਪਰ ਮੈਨੂੰ ਦੁਆ ਕਰਨ ਲਈ ਨਾ ਕਹੀਂ। ਤੇ ਮੈਂ ਕਿਹਾ ਵੀ ਨਹੀਂ, ਤੇ ਅੱਜ ਆਪੇ ਕਰਾਂ।
ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ। ਹਾਲੇਲੂਇਆ। ਇਹ ਖੁਦਾ ਦੀ ਹਜ਼ੂਰੀ ਆ। ਇਹ ਖੁਦਾ ਦੀ ਹਜ਼ੂਰੀ ਆ। ਜੇ ਤੁਸੀਂ ਖੁਦਾ ਦੇ ਵਿੱਚ ਆਉਂਦੇ ਜੇ ਤੇ ਫਿਰ ਖੁਦਾ ਤੁਹਾਨੂੰ ਵਧਾਉਂਦਾ ਜਾਂਦਾ ਹੈ। ਹਾਲੇਲੂਇਆ। ਇਹ ਨਹੀਂ ਵੀ ਸਾਲ ਹੋ ਗਿਆ ਚਰਚ ਆਉਂਦਿਆਂ, 2 ਸਾਲ ਚਰਚ ਆਉਂਦਿਆਂ ਤੇ ਤੁਹਾਨੂੰ ਅਜੇ ਤੱਕ ਦੁਆ ਕਰਨੀ ਨਹੀਂ ਆਈ ਭਾਈ ਨੂੰ, ਤੇ ਸਭ ਤੋਂ ਸੋਹਣੀ ਸੰਗਤ ਵੀ ਨਹੀਂ ਕੀਤੀ। ਹਾਲੇਲੂਇਆ। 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 ਜ਼ਰੂਰੀ ਨਾਮ ਲੈ ਕੇ ਨਹੀਂ ਹੁੰਦਾ। ਜਦੋਂ ਸੰਗਤ ਦੇ ਵਿੱਚ ਭਾਈਆਂ ਭੈਣਾਂ ਸਭ ਨੂੰ ਕਿਹਾ ਜਾਂਦਾ ਨਾ, ਭਾਈ, ਸਾਰੇ ਭੈਣਾਂ ਵਿੱਚ ਭੈਣਾਂ ਆ ਜਾਂਦੀਆਂ, ਸਾਰੇ ਭਾਈਆਂ ਵਿੱਚ ਭਾਈ ਆ ਜਾਂਦੇ। ਹਰ ਇੱਕ ਨੂੰ ਮੌਕਾ ਮਿਲਦਾ, ਹਰ ਇੱਕ ਉੱਠ ਕੇ ਦੁਆ ਕਰੇ, ਹਰ ਇੱਕ ਗਾਂਹ ਹੋ ਕੇ ਦੁਆ ਕਰੇ, ਤਾਂ ਕਿ ਆਉਣ ਵਾਲੇ ਪਤਾ ਲੱਗ ਜਾਏ ਕਿ ਸਾਰੇ ਦੁਆ ਕਰਨ ਵਾਲੇ ਬੈਠੇ। ਹਾਲੇਲੂਇਆ। ਹਾਲੇਲੂਇਆ। ਅੱਲਾਹ ਦੇ ਕਲਾਮ 'ਚ ਤੁਹਾਨੂੰ ਵੇਖ ਕੇ ਲੰਗੜੇ ਚੱਲ ਪੈਣ। ਹਾਲੇਲੂਇਆ। ਹਾਲੇਲੂਇਆ। ਤੁਹਾਨੂੰ ਵੇਖ ਕੇ ਡਿੱਗੇ ਖੜੇ ਹੋ ਜਾਣ। ਤੇ ਡਿੱਗੇ ਖੜੇ ਉਦੋਂ ਹੀ ਹੋਣੇ ਜਦੋਂ ਅਸੀਂ ਖੁਦਾ ਡਰ ਵਿੱਚ ਰਵਾਂਗੇ। ਇਹ ਡਰ 'ਚ ਰਹਿ ਕੇ ਭਗਤੀ ਕਰਾਂਗੇ। ਹਾਲੇਲੂਇਆ। ਹਾਲੇਲੂਇਆ। ਕਹਿੰਦਾ ਤੂੰ ਆਪਣੇ ਹੱਥਾਂ ਦੀ ਕਮਾਈ ਨੂੰ ਜ਼ਰੂਰ ਖਾਵੇਂਗਾ ਤੇ ਤੇਰਾ ਭਲਾ ਹੋਵੇਗਾ। ਹੱਥਾਂ ਦੀ ਕਮਾਈ ਨੂੰ ਹੁਣ ਕੌਣ ਖਾਂਦੇ ਨੇ? ਇੱਕ ਆਇਤ ਪੜ੍ਹਨੀ ਆ, ਕਹਾਉਤਾਂ 10 ਬਾਬ ਜੀ।
ਉਹਦੀ 16 ਆਇਤ।
ਧਰਮੀ ਦੀ ਮਿਹਨਤ ਜਿਉਣ ਲਈ ਹੈ ਅਤੇ ਦੁਸ਼ਟਾਂ ਦਾ ਨਫਾ ਪਾਪ ਲਈ ਹੈ।
ਹਾਲੇਲੂਇਆ। ਹਾਲੇਲੂਇਆ। ਅਸੀਂ ਪੜ੍ਹਿਆ ਕਲਾਮ ਚੋਂ ਕਹਾਉਤਾਂ 10 ਬਾਬ, ਉਹਦੀ 16 ਆਇਤ 'ਚ ਲਿਖਿਆ, ਧਰਮੀ ਦੀ ਜਿਹੜੀ ਮਿਹਨਤ ਆ, ਧਰਮੀ ਦੀ ਜਿਹੜੀ ਮਿਹਨਤ ਆ ਜਿਊਣ ਲਈ ਹੈ। ਧਰਮੀ ਜਦੋਂ ਮਿਹਨਤ ਕਰਦਾ ਹੈ ਨਾ, ਉਹਦੀ ਸਾਰੀ ਮਿਹਨਤ ਉਹਦੇ ਜੀਵਨ ਲਈ ਹੁੰਦੀ ਹੈ। ਪਰ ਦੁਸ਼ਟ ਦਾ ਜਿਹੜਾ ਨਫਾ ਹੈ, ਦੁਸ਼ਟ ਨੂੰ ਨਫਾ, ਨਫਾ ਸਾਰੇ ਨੂੰ ਹੁੰਦਾ ਹੈ, ਧਰਮੀ ਨੂੰ ਵੀ ਨਫਾ ਹੁੰਦਾ ਆ ਤੇ ਦੁਸ਼ਟ ਨੂੰ ਵੀ ਨਫਾ ਹੁੰਦਾ ਹੈ। ਵਾਧੇ ਧਰਮੀ ਨੂੰ ਵੀ ਪੈਂਦੇ ਆ ਤੇ ਵਾਧੇ ਪਾਪੀਆਂ ਨੂੰ ਵੀ, ਦੁਸ਼ਟਾਂ ਨੂੰ ਵੀ ਵਾਧੇ ਪੈਂਦੇ ਆ। ਪਰ ਦੁਸ਼ਟਾਂ ਜਿਹੜੇ ਵਾਧੇ ਨੇ, ਉਹ ਫਿਰ ਪਾਪ ਵਿੱਚ ਚਲੇ ਜਾਂਦੇ। ਪਤਾ ਨਾ ਕਿ ਇਹ ਬੜੀ ਕਮਾਈ ਕਰਦੇ, ਫਿਰ ਪਾਪ ਵਿੱਚ ਚਲੀ ਜਾਂਦੇ ਤੇ ਫਿਰ ਕੁਝ ਵੀ ਨਹੀਂ ਬਚਦਾ। ਸਾਡੀ ਕਮਾਈਆਂ ਫਿਰ ਪਾਪ ਵਿੱਚ ਚਲੀਆਂ ਜਾਂਦੀਆਂ, ਫਿਰ ਸਾਨੂੰ ਕੁਝ ਵੀ ਪਿੱਛੇ ਨਹੀਂ ਬਚਦਾ। ਲੇਕਿਨ ਧਰਮੀ ਜਿਹੜਾ ਖੁਦਾ ਡਰ ਵਿੱਚ ਰਹਿ ਕੇ ਰਹਿੰਦਾ ਹੈ ਭਾਈ, ਜਿਹੜਾ ਭੈਣ ਡਰ 'ਚ ਰਹਿੰਦੀ ਆ, ਭਾਈ ਡਰ 'ਚ ਰਹਿੰਦਾ ਆ, ਡਰ 'ਚ ਰਹਿ ਕੇ ਭਗਤੀ ਕਰਦੇ ਨੇ, ਫਿਰ ਉਹਨਾਂ ਜਿਹੜਾ ਨਫਾ ਆ, ਉਹਨਾਂ ਜਿਹੜਾ ਧਨ ਜਿਹੜਾ ਕਮਾਉਂਦੇ ਨੇ, ਉਹ ਕਹਿੰਦਾ ਉਹਨਾਂ ਜੀਵਨ ਦੇ ਲਈ, ਉਹਦੇ ਜੀਵਨ ਦੇ ਲਈ। ਹਾਲੇਲੂਇਆ। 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 ਸਮਝ ਲੱਗ ਗਈ? ਹਾਲੇਲੂਇਆ। ਜਿਹੜਾ ਯਹੋਵਾ ਦਾ ਡਰ ਰੱਖਦਾ ਹੈ, ਜਿਹੜਾ ਪਰਮੇਸ਼ਵਰ ਦਾ ਡਰ ਰੱਖਦਾ ਆ, ਉਹਨਾਂ ਦੇ ਕਮਾਈਆਂ 'ਚ ਵਾਧੇ ਪੈਂਦੇ ਨੇ, ਉਹਨਾਂ ਦੀ ਕਮਾਈ ਦੁੱਗਣੀ ਹੁੰਦੀ ਜਾਂਦੀ ਹੈ। ਇਹ ਸਮਝ ਲਓ ਕਲਾਮ, ਅੱਜ ਦਾ ਕਲਾਮ ਸੁਣ ਰਹੇ ਜੇ, ਕਲਾਮ ਤੇ ਅਮਲ ਕਰੋਗੇ, ਤੁਹਾਡੀ ਕਮਾਈਆਂ 'ਚ ਵਾਧੇ ਪੈਣਗੇ ਇਸ ਨਾਮ ਵਿੱਚ। ਹਾਲੇਲੂਇਆ। ਹਾਲੇਲੂਇਆ। ਇਹ ਨਾ ਸੋਚੋ ਕਿ ਮੈਂ ਕਿਤੇ ਕਮਾਈਆਂ ਵਧਾਉਣ ਲਈ ਬੈਠਾ ਹਾਂ, ਕਮਾਈ ਵਧਾਉਣ ਲਈ ਨਹੀਂ ਬੈਠਾ, ਤੁਹਾਨੂੰ ਤਰੀਕਾ ਦੱਸ ਰਿਹਾ ਹਾਂ। ਹਾਲੇਲੂਇਆ। ਤੁਹਾਨੂੰ ਕਲਾਮ ਦੇ ਵਿੱਚੋਂ ਦੱਸ ਰਿਹਾ ਹਾਂ ਵੀ ਕਲਾਮ ਕਮਾਈਆਂ 'ਚ ਵਾਧੇ ਕਿਵੇਂ ਪੈਂਦੇ ਨੇ, ਕਮਾਈਆਂ 'ਚ ਬਰਕਤ ਕਿਵੇਂ ਆਉਂਦੀ, ਸਾਡੇ ਘਰਾਂ ਦਾ ਬਰਕਤ ਕਿਵੇਂ ਆਉਂਦੀ, ਸਾਡਾ ਭਲਾ ਕਿਵੇਂ ਹੁੰਦਾ ਹੈ। ਇਹ ਕਲਾਮ ਹੈ ਖੁਦਾ ਦਾ। ਹਾਲੇਲੂਇਆ। ਹਾਲੇਲੂਇਆ। ਜੇ ਯਹੋਵਾ ਦੇ ਵਿੱਚ ਬਣੇ ਰਵਾਂਗੇ, ਯਹੋਵਾ ਦਾ ਡਰ ਰੱਖਾਂਗੇ ਤੇ ਸਾਡੀ ਬਰਕਤ ਬਣੀ ਰਹੇਗੀ। ਜੇ ਯਹੋਵਾ ਦਾ ਡਰ ਰੱਖਾਂਗੇ, ਸਾਡੀ ਜਿਹੜੀ ਬਲੈਸਿੰਗ ਬਣੀ ਸੀ, ਉਹ ਹਮੇਸ਼ਾ ਤੱਕ ਬਣੀ ਰਹੇਗੀ। ਜਿੱਥੇ ਖੁਦਾ ਦਾ ਡਰ ਗਿਆ, ਉੱਥੇ ਸਮਝ ਲਓ ਸਭ ਕੁਝ ਹੋ ਗਿਆ। ਇੱਕ ਨਬੀ ਦਾ ਹੁਣ ਮੈਨੂੰ ਨਾਮ ਨਹੀਂ ਯਾਦ, ਜੇ ਗਲਤੀ ਨਾ ਲੱਗੇ, ਜੇ ਮੈਨੂੰ ਜਿੰਨਾ ਮੈਨੂੰ ਯਾਦ ਹੁੰਦਾ ਦੱਸਾਂਗਾ ਤੁਹਾਨੂੰ। ਇੱਕ ਨਬੀ ਨੂੰ ਖੁਦਾ ਨੇ ਕਹਿ ਦਿੱਤਾ ਕਿ ਜਾ, ਜਾ ਇਸ ਸ਼ਹਿਰ ਵਿੱਚ ਜਾ ਕੇ ਆ ਜਾ ਕੇ ਪ੍ਰਚਾਰ ਕਰ ਦੀਂ, ਵੇਦੀ ਤੇ ਖਲੋ ਕੇ ਆ ਪ੍ਰਚਾਰ ਕਰ ਦੀਂ, ਤੇ ਫਿਰ ਤੂੰ ਜਾਏਗਾ ਤੇ ਕਿਸੇ ਕਿਸੇ ਦੇ ਘਰ ਨਾ ਜਾਈਂ। ਤੇ ਸ਼ਾਇਦ ਸੁਣਿਆ ਕਿ ਮੈਨੂੰ ਯਾਦ ਨਹੀਂ, ਪੁਰਾਣੇ ਆ।
ਉੱਥੋਂ ਪੜ੍ਹਿਆ ਮੈਂ, ਕਹਿੰਦਾ ਵੀ ਉੱਥੇ ਲਿਖਿਆ ਵੀ ਉਹ ਗਿਆ, ਨਬੀ ਗਿਆ ਘਰ ਦੇ ਵਿੱਚ ਉਹਦੇ। ਨਬੀ ਉੱਥੇ ਜਾ ਕੇ ਰਾਜੇ ਪ੍ਰਚਾਰ ਵੀ ਕੀਤਾ ਜਾ ਕੇ ਉਹਨੇ, ਭਵਿੱਖਬਾਣੀ ਜੋ ਖੁਦਾ ਨੇ ਕਿਹਾ, ਉਹ ਦੱਸ ਵੀ ਦਿੱਤਾ ਜਾ ਕੇ। ਤੇ ਖੁਦਾ ਨੇ ਉਹਨੂੰ ਕਿਹਾ ਸੀ ਕਿਸੇ ਦੇ ਘਰ ਨਾ ਜਾਈਂ। ਵਿੱਚੋਂ ਇੱਕ ਨਬੀ ਸੀ ਕੋਈ ਖੁਦਾ ਦਾ, ਉਹ ਵੀ ਨਬੀ ਸੀ ਖੁਦਾ ਦਾ, ਕਹਿੰਦਾ ਮੈਂ ਖੁਦਾ ਦਾ ਨਬੀ ਹਾਂ। ਉਹਨੇ ਆ ਕੇ ਉਹਨੂੰ ਕਿਹਾ, ਮੇਰੇ ਘਰ ਆ, ਮੈਨੂੰ ਖੁਦਾ ਨੇ ਦਰਸ਼ਨ ਦਿੱਤਾ ਆ, ਦੂਤ ਨੇ ਦਰਸ਼ਨ ਦਿੱਤਾ ਕਿ ਨਬੀ ਨੂੰ ਆਪਣੇ ਘਰ ਬੁਲਾ। ਤੇ ਉਹਦੇ ਘਰ ਚਲਾ ਗਿਆ। ਉਹਦੇ ਘਰ ਜਾ ਕੇ ਰੋਟੀ ਖਾਧੀ, ਸਭ ਕੁਝ ਖਾਧਾ। ਤੇ ਉਹ ਜਿਹੜਾ ਘਰੋਂ ਲੈ ਕੇ ਗਿਆ ਸੀ, ਉਹਨੂੰ ਖੁਦਾ ਨੇ ਦਰਸ਼ਨ ਦਿੱਤਾ, ਇਹਨੂੰ ਕਹਿ ਦੇ ਕਿ ਤੂੰ ਮੇਰੀ ਗੱਲ ਨਹੀਂ ਮੰਨੀ। ਨਬੀ ਨਬੀ ਸੀ ਖੁਦਾ ਦਾ, ਕੀਤਾ ਵੀ ਸਭ ਖੁਦਾ ਦੇ ਕਹਿਣ ਦੇ ਅਨੁਸਾਰ ਸੀ, ਪਰ ਫੇਰ ਵੀ ਭਰਮਾਇਆ। ਇਹਨੇ ਖੁਦਾ ਦਾ ਡਰ ਨਹੀਂ ਰੱਖਿਆ, ਖੁਦਾ ਦੇ ਵਚਨ ਵੱਲ ਧਿਆਨ ਨਹੀਂ ਰੱਖਿਆ। ਯਹੋਸ਼ੂਆ ਨੂੰ ਖੁਦਾ ਨੇ ਕਿਹਾ ਸੀ, ਨਾ ਇੱਧਰ ਮੁੜੀਂ, ਨਾ ਇੱਧਰ ਮੁੜੀਂ, ਨਾ ਸੱਜੇ ਤੇ ਨਾ ਖੱਬੇ, ਨਾ ਆਪਣੀ ਸੀਹ ਤੇ ਬਿਵਸਥਾ ਵੱਲ ਤੱਕਦਾ ਜਾਈਂ, ਫਿਰ ਯਹੋਵਾ ਤੇਰਾ ਪਰਮੇਸ਼ਵਰ ਤੇਰੇ ਅੰਗ ਤੇ ਸੰਗ ਹੋਵੇਗਾ।
ਹਾਲੇਲੂਇਆ।
ਹਾਲੇਲੂਇਆ। ਹਾਲੇਲੂਇਆ। ਹਾਲੇਲੂਇਆ। ਫਿਰ ਯਹੋਵਾ ਤੇਰਾ ਪਰਮੇਸ਼ਵਰ ਤੇਰੇ ਅੰਗ ਤੇ ਸੰਗ ਹੋਵੇਗਾ। ਇਸ ਨਬੀ ਨੇ ਜਾ ਕੇ ਰੋਟੀ ਖਾਧੀ, ਉਹਨੇ ਕਹਿਤਾ, ਕਹਿੰਦਾ ਖੁਦਾ ਨੇ ਕਹਿਤਾ ਈ, ਅਜੇ ਖਾਂਦਾ ਹੀ ਪਿਆ ਸੀ। ਕਹਿੰਦਾ ਰਾਹ 'ਚ ਹੀ ਤੂੰ ਖਤਮ ਹੈ, ਤੇਰੀ ਲਾਸ਼ ਚੁਰਾਹੇ ਵਿੱਚ ਹੋਵੇਗੀ। ਉਹ ਨਬੀ ਰਾਹ 'ਚ ਗਿਆ ਤੇ ਇੱਥੋਂ ਸ਼ੇਰ ਨੇ ਪਾੜ ਖਾਧਾ ਤੇ ਉੱਥੇ ਹੀ ਰਹਿ ਗਿਆ। ਜਦੋਂ ਡਰ ਨਹੀਂ ਰੱਖਣਾ ਖੁਦਾ ਤੋਂ ਤੇ ਫਿਰ